ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਬਾਹਾਂ ਦਾ ਬਹੁਤ ਹੀ ਸੋਹਣਾ ਜਿਹਾ design ਤੇ ਨਾਲ ਹੀ ਆਪਾਂ ਸਿੱਖਾਂਗੇ ਕਿਸ ਤਰ੍ਹਾਂ ਆਪਾਂ ਘੱਟ ਕੱਪੜੇ ਦੇ ਵਿੱਚ ਪੂਰੀਆਂ ਬਾਹਾਂ ਬਣਾ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਇੱਥੇ ਸਾਡੇ ਕੋਲ ਸਿਰਫ 14 ਇੰਚ ਜਿਹੜਾ ਕੱਪੜਾ ਬਚਿਆ ਸੀ, 7 ਇੰਚ ਜਿਹੜਾ ਕੱਪੜਾ ਆਪਾਂ ਮੂਹਰੇ ਰੱਖਿਆ ਹੈ, ਇਹ ਕਮੀਜ਼ ਦੀਆਂ ਸਾਈਡਾਂ ਤੋਂ ਕੱਢਿਆ ਹੋਇਆ ਕੱਪੜਾ ਹੈ। ਸੋ ਆਪਾਂ ਇਸ ਨੂੰ ਜੋੜ ਪਾ ਕੇ ਹੁਣ ਆਪਾਂ design ਬਣਾਵਾਂਗੇ। ਬਾਹਾਂ ਦੀ ਜਿਹੜੀ ਕਟਿੰਗ ਹੈ ਉਹ ਤੁਸੀਂ ਵੇਖ ਸਕਦੇ ਹੋ। ਇਹ ਅਸੀਂ ਅੰਬਰੇਲਾ sleeve ਬਣਾਵਾਂਗੇ ਕਿਉਂਕਿ ਅੱਜ ਕੱਲ੍ਹ ਇਹੋ ਜ਼ਿਆਦਾ ਵਧੀਆ ਰਹਿੰਦੀਆਂ ਤੇ ਇਹੋ ਹੁੰਦੀਆਂ ਵੀ ਟਾਈਟ ਨਹੀਂ ਹੁੰਦੀਆਂ ਗਰਮੀ ਦੇ ਵਿੱਚ, ਪਲੱਸ ਇਹ ਹੋ ਜਾਂਦਾ ਵੀ ਤੁਹਾਡੀਆਂ ਜਿਹੜੀਆਂ ਬਾਹਾਂ ਆ ਉਹ ਵੀ ਪੂਰੀਆਂ ਢੱਕੀਆਂ ਰਹਿੰਦੀਆਂ ਆ। ਸੋ ਧੁੱਪ ਨਾਲ ਬਾਹਾਂ ਤੇ ਟੈਨ ਹੋਣ ਦਾ ਵੀ ਕੋਈ ਡਰ ਨਹੀਂ। ਹੁਣ ਆਪਾਂ ਕਰਦੇ ਹਾਂ ਇਸ ਦਾ design ਸਟਾਰਟ। ਸਭ ਤੋਂ ਪਹਿਲਾਂ ਆਪਾਂ ਕੱਪੜਾ ਲਵਾਂਗੇ ਜਿਹੜਾ ਅਸੀਂ 7 ਇੰਚ ਦਾ ਜੋੜ ਪਾਉਣਾ ਆ। ਸੋ ਉੱਤੇ ਆਪਾਂ ਜੁਆਇੰਟ ਲੇਸ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ। ਇਹ ਲੈਸ ਆਪਾਂ ਜਿਹੜੀ ਰੱਖੀ ਹੋ ਆ ਪੁੱਠੀ ਰੱਖੀ ਹੋ ਤੇ ਜਿਹੜਾ ਕੱਪੜਾ ਆ ਉਹ ਸਾਡਾ ਸਿੱਧਾ ਆ। ਹੁਣ ਆਪਾਂ ਬਸ ਇਸ ਤਰ੍ਹਾਂ ਇਸ ਦੀ ਬਿਲਕੁਲ ਕਿਨਾਰੇ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਣਾ ਆ। ਫਿਰ ਆਪਾਂ ਇਸ ਨੂੰ ਦੂਸਰੀ ਸਾਈਡ ਨੂੰ ਫੋਲਡ ਕਰਕੇ ਇਸ ਦੇ ਉੱਪਰ ਬੈਠਵੀਂ ਜਿਹੜੀ ਸਿਲਾਈ ਆ ਉਹ ਲਗਾ ਦੇਵਾਂਗੇ। ਕਈ ਬੈਠਵੀਂ ਸਿਲਾਈ ਨਹੀਂ ਲਗਾਉਂਦੇ, ਫਿਰ ਕੀ ਹੁੰਦਾ ਜਿਹੜਾ ਆਪਾਂ ਥੋੜ੍ਹਾ ਜਿਹਾ ਕੱਪੜਾ ਛੱਡਿਆ ਹੁੰਦਾ ਜਿਸ 'ਤੇ ਲੈਸ ਨੂੰ ਅਟੈਚ ਕੀਤਾ, ਇਹ ਵਾਰ-ਵਾਰ ਇਸ ਸਾਈਡ ਨੂੰ ਆਉਂਦਾ ਰਹਿੰਦਾ, ਜਿਸ ਨਾਲ ਜਿਹੜੀ ਸਾਡੀ ਲੈਸ ਆ ਉਹ ਜੁਆਇੰਟ ਲੈਸ ਦੇ ਵਿੱਚ ਜਿਹੜਾ ਗੈਪ ਹੁੰਦਾ design ਸੋਹਣਾ ਲੱਗਦਾ ਉਹ ਦਿਖਾਈ ਨਹੀਂ ਦਿੰਦਾ। ਇਸ ਕਰਕੇ ਬੈਠਵੀਂ ਸਿਲਾਈ ਲਗਾ ਲਵੋ ਤਾਂ ਜ਼ਿਆਦਾ ਵਧੀਆ ਰਹਿੰਦਾ ਆ। ਇਹ ਸਿਲਾਈ ਨੂੰ ਬਸ ਇਸ ਤਰ੍ਹਾਂ ਆਪਾਂ ਕੰਪਲੀਟ ਕਰ ਲਵਾਂਗੇ। ਹੁਣ ਆਪਾਂ ਜਿਹੜਾ ਬਾਂਹ ਦਾ ਪਿਛਲਾ ਹਿੱਸਾ ਆ ਉਸ ਨੂੰ ਲਵਾਂਗੇ। ਉਸ ਨੂੰ ਇਸ ਤਰ੍ਹਾਂ ਆਪਾਂ ਅੱਧੇ ਇੰਚ ਤੋਂ ਵੀ ਘੱਟ ਕੱਪੜੇ ਨੂੰ ਇਸ ਤਰ੍ਹਾਂ ਲੇਡੀ ਕਰ ਲਿਆ ਸੀ ਕਿ ਜਿਹੜੇ ਧਾਗੇ ਆ ਉਹ ਜ਼ਿਆਦਾ ਨਿਕਲਦੇ ਰਹਿੰਦੇ ਆ। ਸੋ ਧਾਗੇ ਪਹਿਲਾਂ ਹੀ ਇਸ ਤਰ੍ਹਾਂ ਤੁਸੀਂ ਬਰੀਕ ਜਿਹਾ ਇਸ ਨੂੰ ਲੇਡੀ ਕਰ ਲੈਣਾ। ਜਿਹੜਾ ਫਸਟ ਸਾਈਡ ਸੀ ਉਸ ਸਾਈਡ 'ਤੇ ਸਾਡੀ ਕਿਨਾਰੀ ਆਉਣ ਦੀ ਸੀ, ਇਸ ਕਰਕੇ ਆਪਾਂ ਉਸ ਤਰ੍ਹਾਂ ਪੱਟੀ ਨੂੰ ਫੋਲਡ ਨਹੀਂ ਕੀਤਾ, ਬਟ ਇਸ ਦੀ ਪੱਟੀ ਨੂੰ ਆਪਾਂ ਪਹਿਲਾਂ ਫੋਲਡ ਕਰਕੇ ਰੱਖ ਲਿਆ ਸੀ। ਸੋ ਟਾਈਮ ਵੀ ਬਚਦਾ, ਵੀਡੀਓ ਲੰਬੀ ਨਾ ਹੋਵੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੁੰਦਾ। ਬਸ ਹੁਣ ਇਸ ਦੇ ਕਿਨਾਰੇ ਕਿਨਾਰੇ ਤੇ ਆਪਾਂ ਸਿਲਾਈ ਲਗਾਉਂਦੇ ਜਾਣਾ। ਧਾਗੇ ਨਿਕਲਣ ਕਰਕੇ ਇਹੋ ਪਹਿਲਾਂ ਸਿਲਾਈ ਆਪਾਂ ਲਗਾ ਲਈ ਹੁੰਦੀ ਆ, ਫਿਰ ਬਾਅਦ 'ਚ ਕਈ ਇੱਦਾਂ ਜੁਆਇੰਟ ਲੇਸ ਨੂੰ ਲਗਾ ਦਿੰਦੇ ਆ, ਫਿਰ ਅੰਦਰਲੀ ਸਾਈਡ ਜਿਹੜੀ ਉਹ ਸਫਾਈ ਨਹੀਂ ਆਉਂਦੀ। ਸੋ ਅੰਦਰਲੀ ਸਾਈਡ ਵੀ ਜਿਹੜੀ ਸਾਡੀ ਉਨੀ ਹੀ ਸਫਾਈ ਹੋਣੀ ਚਾਹੀਦੀ ਜਿੰਨੀ ਸਾਡੀ ਬਾਹਰਲੀ ਸਾਈਡ ਦਿਖਾਈ ਦਿੰਦੀ। ਸੋ ਬਸ ਇਸ ਨੂੰ ਇਸ ਤਰ੍ਹਾਂ ਲਗਾ ਕੇ ਫਿਰ ਇਸ ਦੇ ਉੱਪਰ ਵੀ ਆਪਾਂ ਬੈਠਵੀਂ ਜਿਹੜੀ ਸਿਲਾਈ ਆ ਉਹ ਲਗਾ ਦੇਵਾਂਗੇ। ਇਸ ਤਰ੍ਹਾਂ ਜਿਹੜੇ ਸਾਡੇ ਦੋ ਪਾਰਟ ਸੀ ਵੱਖਰੇ ਵੱਖਰੇ ਬਾਹਾਂ ਦੇ, ਉਹ ਆਪਸ ਵਿੱਚ ਜੁੜ ਚੁੱਕੇ ਆ। ਹੁਣ ਆਪਾਂ ਫਰੰਟ ਸਾਈਡ ਤੇ ਜਿਹੜੀ ਲੈਸ ਆ ਉਹ ਲਗਾਉਣੀ ਸਟਾਰਟ ਕਰਾਂਗੇ। ਇਹਦੇ ਵਿੱਚੋਂ ਇੱਕ ਲੱਗਦਾ ਕਲਿੱਪ ਜਿਹੜੀ ਸੀ ਉਹ ਮੇਰੇ ਕੋਲ ਡਿਲੀਟ ਹੋ ਗਈ। ਸੋ ਹੁਣ ਸਿੰਪਲੀ ਸੀਗਾ, ਸਿਰਫ ਸਟਾਰਟਿੰਗ ਤੋਂ ਆਪਾਂ ਇਹ ਲੈਸ ਨੂੰ ਇਸ ਤਰ੍ਹਾਂ ਅਟੈਚ ਕਰਦੇ ਆ ਰਹੇ ਸੀ। ਅੱਧੇ ਕੁ ਇੰਚ ਜਿੰਨਾ ਆਪਾਂ ਜਿਹੜਾ ਕੱਪੜਾ ਸੀ ਮੋਹਰਲੀ ਸਾਈਡ ਨੂੰ ਛੱਡਿਆ ਹੋਇਆ ਸੀ। ਇਸ ਤਰ੍ਹਾਂ ਆਪਾਂ ਵੱਖਰੀ ਪੱਟੀ ਦੇ ਨਾਲ ਤਰਪਾਈ ਲਈ ਵੱਖਰੀ ਪੱਟੀ ਨੂੰ ਅੰਦਰਲੀ ਸਾਈਡ ਅਟੈਚ ਕੀਤਾ, ਕਿਉਂਕਿ ਬਾਹਾਂ ਦੀ ਜਿਹੜੀ ਲੰਬਾਈ ਪੂਰੀ ਪੂਰੀ ਸੀ। ਸੋ ਇਸ ਕਰਕੇ ਆਪਾਂ ਜਿਹੜਾ ਸਾਈਡਾਂ ਤੋਂ ਕੱਪੜਾ ਬਚਿਆ ਹੋਇਆ ਸੀ ਉਹ ਕੱਪੜੇ ਨੂੰ ਇਸ ਤਰ੍ਹਾਂ ਰੱਖਦੇ ਹੋਏ ਇਸ ਦੀ ਲੈਸ ਦੇ ਬਿਲਕੁਲ ਜਿੰਨੀ ਜਿੰਨੀ ਆਪਾਂ ਸ਼ੋਅ ਕਰਨੀ ਚਾਹੁੰਦੇ ਉਨੀ ਲੈਸ ਨੂੰ ਆਪਾਂ ਬਾਹਰਲੀ ਸਾਈਡ ਰੱਖਦੇ ਹੋਏ ਬਾਕੀ ਲੈਸ ਨੂੰ ਅੰਦਰਲੀ ਸਾਈਡ ਕਵਰ ਕਰਦੇ ਹੋਏ ਇਸ ਤਰ੍ਹਾਂ ਸਿਲਾਈ ਲਗਾ ਦੇਵਾਂਗੇ ਤੇ ਜਿਹੜੀ ਪੱਟੀ ਆ ਇਸ ਨੂੰ ਅੰਦਰਲੀ ਸਾਈਡ ਤਰਪਾਈ ਕਰ ਦੇਵਾਂਗੇ। ਇੱਥੇ ਤਰਪਾਈ ਲਈ ਆਪਾਂ ਜਿਹੜੀ ਪੱਟੀ ਆ ਉਹ ਥੋੜ੍ਹੀ ਜਿਹੀ ਚੌੜੀ ਰੱਖੀ ਹੋਈ ਆ, ਕਿਉਂਕਿ ਉਹ ਸੋਹਣੀ ਲੱਗਦੀ ਹੈ। ਜਿਹੜੀਆਂ ਇਹੋ ਬਾਹਾਂ ਹੁੰਦੀਆਂ ਇਹਨਾਂ ਦੇ ਵਿੱਚ ਅੰਦਰਲੀ ਸਾਈਡ ਵੀ ਜਿੱਦਾਂ ਸਾਡੀ ਦਿਖਾਈ ਦਿੰਦੀ, ਸੋ ਇਸ ਕਰਕੇ ਇਹ ਜਿਹੜੀ ਲੈਸ ਹੁੰਦੀ ਹੈ ਪੂਰੀ ਸਫਾਈ ਦੇ ਨਾਲ ਲਗਾਉਣੀ ਹੁੰਦੀ ਹੈ। ਤੇ ਮੋਹਰਲੀ ਸਾਈਡ ਤੋਂ ਆਪਾਂ ਥੋੜ੍ਹੀ ਜਿਹੀ ਗੁਲਾਈ ਦੇ ਨਾਲ ਇਸ ਲੈਸ ਨੂੰ ਅਟੈਚ ਕੀਤਾ ਆ।
ਸੇਮ ਪਹਿਲਾਂ ਵਾਂਗ ਹੀ ਆਪਾਂ ਇਸ ਦੇ ਉੱਪਰ ਜਿਹੜੀ ਬੈਠਵੀਂ ਆਪਣੀ ਸਿਲਾਈ ਆ ਉਹ ਲਗਾ ਦੇਵਾਂਗੇ। ਜੇਕਰ ਤੁਸੀਂ ਬੈਠਵੀਂ ਸਿਲਾਈ ਨਹੀਂ ਵੀ ਲਗਾਉਣਾ ਚਾਹੁੰਦੇ ਤਾਂ ਵੀ ਇਸ ਨੂੰ ਸਕਿਪ ਕਰ ਸਕਦੇ ਹੋ। ਹੁਣ ਆਪਾਂ ਅੰਦਰਲੀ ਸਾਈਡ ਨੂੰ ਪਹਿਲਾਂ ਕੱਚਾ ਕਰ ਲੈਂਦੇ ਹਾਂ, ਫਿਰ ਬਾਅਦ 'ਚ ਆਪਾਂ ਤਰਪਾਈ ਕਰ ਲਵਾਂਗੇ। ਕੱਚਾ ਕਰਨ ਲਈ ਆਪਾਂ ਜਿਹੜਾ ਕੱਪੜਾ ਫੋਲਡ ਕਰਾਂਗੇ ਉਹ ਵੀ ਗੁਲਾਈ ਦੀ ਸ਼ੇਪ ਦੇ ਵਿੱਚ ਕਰਾਂਗੇ। ਇੱਥੇ ਜਿਹੜੀ ਆਪਾਂ ਪੱਟੀ ਸੀ ਉਹ ਰੇ ਪੱਟੀ ਨਹੀਂ ਲਈ ਸੀ, ਸਿਰਫ ਸਿੰਪਲ ਪੱਟੀ ਨਾਲ ਇਸ ਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕੀਤਾ ਆ। ਨਹੀਂ ਤਾਂ ਕਈ ਜਿਹੜੀ ਉਹ ਰੇ ਪੱਟੀ ਯੂਜ਼ ਕਰਦੇ ਹੁੰਦੇ, ਸੋ ਸਾਡਾ ਸਿੰਪਲ ਪੱਟੀ ਨਾਲ ਵੀ ਸਹੀ ਹੋ ਗਿਆ। ਹੁਣ ਆਪਾਂ ਇਸ ਦੇ ਉੱਪਰ ਤਰਪਾਈ ਕਰਦੇ ਹਾਂ। ਤਰਪਾਈ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜਾ design ਉਹ ਤਿਆਰ ਹੋਇਆ। ਇਸ ਤਰ੍ਹਾਂ ਸਾਡਾ ਬਹੁਤ ਹੀ ਸਿੰਪਲ ਤੇ ਸੋਹਣਾ design ਜਿਹੜਾ ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਇਸ ਦੇ ਵਿਚਕਾਰ ਤੁਸੀਂ ਹੋਰ ਲੈਸਾਂ ਵੀ ਲਗਾਉਣਾ ਚਾਹੋ ਉਹ ਵੀ ਲਗਾ ਸਕਦੇ ਹਾਂ, ਬਟ ਆਪਾਂ ਥੋੜ੍ਹਾ ਜਿਹਾ ਇਸ ਨੂੰ ਜ਼ਿਆਦਾ ਸਿੰਪਲ ਰੱਖਣਾ ਸੀ, ਇਸ ਕਰਕੇ ਆਪਾਂ ਬਹੁਤੀਆਂ ਲੈਸਾਂ ਨਹੀਂ ਲਗਾਈਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।